ਤੂੰ ਕਾਹਤੋਂ ਮਾਰਦਾ ਬਾਈ ਇਹਦੇ ਯਾਰ?
ਇਹ ਆ ਹੱਥ ਪੈਰ ਹੀ ਲਾਈ ਜਾਂਦਾ, ਥੱਲੇ ਲਿਟੀ ਜਾਂਦਾ ਤਾਂ।
ਅਹ ਅਸੀਂ ਜੀ ਪਿੰਡ ਬੁੱਕਣ ਵਾਲੇ ਤੋਂ ਗੱਲ ਕਰਦੇ ਹਾਂ, ਮੈਂ ਸਰਪੰਚ ਆ ਪਿੰਡ ਦਾ, ਇਹ ਮੈਂਬਰ ਸਾਹਿਬ ਖੜੇ ਆ। ਇਹ ਬੱਚਾ ਇੱਕ, ਇਹ ਖਾਲਸਾ ਜੀ ਆ ਇਹਨਾਂ ਦਾ, ਇਹ ਇਹ ਉਹਨੂੰ ਸਾਂਭ ਸੰਭਾਲ ਨਹੀਂ ਚੱਜ ਨਾਲ ਕਰਦੇ ਉਹਦੀ, ਤੇ ਉਹਦਾ ਹਾਲਾਤ ਵੇਖ ਲਓ ਤੁਸੀਂ ਕੀ ਹਾਲਾਤ ਆ, ਉਦੋਂ ਹੀ ਕੁੱਟੀ ਜਾਂਦਾ ਵਾ।
ਹਾਂ, ਕੌਣ? ਨਹੀਂ ਜਾਣਾ। ਡਰਦਾ ਤੇਤੋਂ ਯਾਰ ਹੈ? ਕਾਹਤੋਂ
ਉਹ ਡਰਦਾ ਏ।
ਡਰਦਾ? ਤੂੰ ਕੁੱਟਦਾ ਵਾ ਇਹਨੂੰ
ਇਹ
ਹੈਂ? ਬੱਚੇ ਦੀ ਇੰਨੀ ਕੁ ਦਰਦਸ਼ਾ ਹੋ ਰਹੀ ਸੀ ਘਰੇ, ਛੇ ਸਾਲ ਦਾ ਬੱਚਾ, ਮੰਮੀ ਵੀ ਅਪਸੈਟ ਆ, ਮੰਮੀ ਤਾਂ ਬਾਹਲੀ ਜ਼ਿਆਦਾ ਅਪਸੈਟ ਆ ਔਰ ਡੈਡੀ ਵੀ, ਪਰ ਬੱਚਾ ਇਰੀਟੇਟ ਹੁੰਦਾ, ਖਿੱਝਦਾ, ਕਿਉਂਕਿ ਬੱਚਾ ਵੀ ਜਨਮ ਤੋਂ ਮੰਦਬੁੱਧੀ ਆ ਔਰ ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ, ਭੱਜਿਆ ਫਿਰਦਾ ਇੱਧਰ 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 ਇੱਧਰ, ਉਹਨੂੰ ਕੋਈ ਮਤਲਬ ਸੋਝੀ ਨਹੀਂ ਹੈਗੀ ਬੱਚੇ ਨੂੰ। ਤਾਂ ਫਿਰ ਇਹ ਖਿੱਚ ਕੇ ਉਹਨੂੰ ਮਾਰਦੇ ਆ, ਕੁੱਟਦੇ ਆ ਦੋਨੇ ਜਾਣੇ। ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ?
ਢੇਰੀ ਲਾਉਣ ਤੋਂ ਬਾਅਦ ਫਿਰ ਕੱਲਾ ਕੱਲਾ।
ਕਿੱਥੇ ਜਾਣਾ, ਕਿੱਥੇ ਜਾਣਾ? ਉਹ ਕੌਣ ਆ? ਹਾਂ, ਕੌਣ ਆ?
ਹਾਂ
ਨਹੀਂ ਜਾਣਾ। ਡਰਦਾ ਤੇਤੋਂ ਯਾਰ ਹੈ? ਕਾਹਤੋਂ
ਉਹ ਡਰਦਾ ਏ।
ਡਰਦਾ? ਤੂੰ ਕੁੱਟਦਾ ਵਾ ਇਹਨੂੰ
ਇਹ
ਹੈਂ?
ਡਰਦਾ ਏ।
ਚੱਲ ਮੰਮੀ ਕੋ ਜਾਣਾ। ਆ ਲੈ ਚੱਕੀ ਭੈਣੇ, ਚੱਕੀ। ਮੰਮੀ ਕਿੱਥੇ ਆ? ਮੰਮੀ ਕਿੱਥੇ ਆ? ਤੂੰ ਕਾਹਤੋਂ ਮਾਰਦਾ ਬਾਈ ਇਹਦੇ ਯਾਰ?
ਇਹ ਆ ਹੱਥ ਪੈਰ ਹੀ ਲਾਈ ਜਾਂਦਾ, ਥੱਲੇ ਲਿਟੀ ਜਾਂਦਾ ਤਾਂ।
ਤੇਰਾ ਨਾਂ ਕੀ ਆ?
ਮੇਰਾ ਨਾਂ ਗੁਰਦੀਪ ਸਿੰਘ ਹੈ।
ਗੁਰਦੀਪ ਸਿੰਘ, ਤੂੰ ਵੀ ਰੁਕ ਜਾ ਇੱਥੇ, ਤੇਰੀ ਵੀ ਦਵਾਈ ਸ਼ੁਰੂ ਕਰਾ ਦਿੰਨੇ ਆਪਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਆ ਫੜ ਕੇ ਰੱਖ ਇਹਨੂੰ, ਫੜ ਕੇ ਰੱਖੀ, ਥੱਲੇ ਨਾ ਉਤਰਨ ਦੇ।
ਨਹੀਂ, ਇਹਨਾਂ ਤੋਂ ਡਰਦਾ ਹੀ ਬਹੁਤ ਆ ਜੀ, ਮੈਨੂੰ ਤਾਂ ਬਹੁਤ ਡਰਦਾ, ਇਹਨਾਂ ਕੋਲੇ ਨਹੀਂ ਖੜਦਾ।
ਅੱਛਾ,
ਆ ਤੁਸੀਂ ਚੱਕ ਲਓ, ਜਮਾਂ ਰੋਣੋਂ ਹਟ ਜੂ ਉਦੋਂ, ਚੁੱਪ ਕਰ ਮੈਂ ਵੀ ਉਦੋਂ ਹੀ ਚੁੱਪ ਕਰ।
ਚੱਲ ਆ ਜਾ ਮੇਰੇ ਕੋਲ, ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੁੱਪ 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 ਚੁੱਪ।
ਕੱਲ ਵੀ ਜਦੋਂ ਅਸੀਂ ਕਾਰ 'ਚ ਲੈ ਗਏ, ਇਕੱਲੇ ਜਮਾਂ ਨਹੀਂ ਰੋਇਆ ਇਹ, ਇਹਨਾਂ ਨੂੰ ਦੇਖ ਕੇ ਤਾਂ ਉਦੋਂ ਹੀ ਰੋਣ ਲੱਗ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲੂ ਤੂੰ ਖੜਾ ਜਿਹਾ ਕਰ ਲੈ।
ਇੱਕ ਅੱਜ ਬੱਚਾ ਆਇਆ ਸਾਡੇ ਕੋਲ, ਸੁਮਨਪ੍ਰੀਤ, ਸੁਮਨਪ੍ਰੀਤ ਸਿੰਘ। ਅਸੀਂ ਉਹਦਾ ਚਿਹਰਾ ਨਹੀਂ ਦਿਖਾ ਸਕਦੇ ਕਿਉਂਕਿ ਉਹ ਚਾਈਲਡ ਵੈਲਫੇਅਰ ਵੱਲੋਂ ਭੇਜਿਆ ਗਿਆ। ਧੰਨਵਾਦ ਆ ਸਰਪੰਚ ਸਾਹਿਬ ਦਾ, ਬੁੱਕਣ ਵਾਲਾ ਪਿੰਡ ਆ ਮੋਗੇ ਜ਼ਿਲ੍ਹੇ ਦਾ, ਬਾਈ ਹੁਣੀ ਲੈ ਕੇ ਆਏ ਨੇ।
ਬੱਚੇ ਦੀ ਇੰਨੀ ਕੁ ਦਰਦਸ਼ਾ ਹੋ ਰਹੀ ਸੀ ਘਰੇ, ਛੇ ਸਾਲ ਦਾ ਬੱਚਾ, ਮੰਮੀ ਵੀ ਅਪਸੈਟ ਆ, ਮੰਮੀ ਤਾਂ ਬਾਹਲੀ ਜ਼ਿਆਦਾ ਅਪਸੈਟ ਆ ਔਰ ਡੈਡੀ ਵੀ। ਪਰ ਬੱਚਾ ਇਰੀਟੇਟ ਹੁੰਦਾ, ਖਿੱਝਦਾ, ਕਿਉਂਕਿ ਬੱਚਾ ਵੀ ਜਨਮ ਤੋਂ ਮੰਦਬੁੱਧੀ ਆ ਔਰ ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ, ਭੱਜਿਆ ਫਿਰਦਾ ਇੱਧਰ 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 ਇੱਧਰ, ਉਹਨੂੰ ਕੋਈ ਮਤਲਬ ਸੋਝੀ ਨਹੀਂ ਹੈਗੀ ਬੱਚੇ ਨੂੰ। ਤਾਂ ਫਿਰ ਇਹ ਖਿੱਚ ਕੇ ਉਹਨੂੰ ਮਾਰਦੇ ਆ, ਕੁੱਟਦੇ ਆ ਦੋਨੇ ਜਾਣੇ, ਤੇ ਉਹ ਇੰਨਾ ਡਰਦਾ ਬੱਚਾ, ਇੰਨਾ ਸਹਿਮਿਆ ਹੋਇਆ। ਤੁਸੀਂ ਦੇਖੋ ਉਹਦੀਆਂ ਵੀਡੀਓ ਦੇਖੋ ਬੱਚੇ ਦੀਆਂ ਵੀ ਕਿਵੇਂ ਕਿਹੜੀ ਹਾਲਾਤ ਸੀਗੇ ਜਿੱਥੋਂ ਬੱਚੇ ਨੂੰ ਲੈ ਕੇ ਆਏ ਆ ਬਾਈ ਹੁਣ।
ਰੋਟੀ ਲਾ ਕੇ ਦਿੱਤੀ ਨਾ ਲਿਆ ਕੇ ਦਿੰਦੀ ਆ ਉਹ ਆ ਖਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬੱਚਾ ਹੋਰ ਰੱਬ ਦੀ ਮੂਰਤ ਸਾਡੇ ਘਰ ਚ ਆਇਆ, ਸੁਮਨਪ੍ਰੀਤ। ਮਾਂ ਬਾਪ ਦੋਨੋਂ ਸਿੱਧਰੇ ਆ ਵਿਚਾਰੇ, ਉਹ ਕੁੱਟੀ ਹੀ ਜਾਂਦੇ ਆ ਇਹਨੂੰ, ਉਹਨੂੰ ਸੋਝੀ ਹੋਈ ਨਹੀਂ। ਪਿਓ ਨੂੰ ਤਾਂ ਬਾਹਲਾ ਹੀ ਕੁੱਟਦਾ, ਪਿਓ ਤਾਂ ਇਹਨੂੰ ਬੰਨ੍ਹ ਕੇ ਰੱਖਦਾ ਸਾਰਾ ਦਿਨ। ਸੁਮਨਪ੍ਰੀਤ ਨੰਗਾ ਹੀ ਘੁੰਮੀ ਜਾਂਦਾ। ਮਾਂ ਨੂੰ ਜਮਾਂ ਹੀ ਸੋਝੀ ਨਹੀਂ ਹੈਗੀ ਔਰ ਉਹਨਾਂ ਨੇ ਕੁੱਟ-ਕੁੱਟ ਕੇ ਇਹਦਾ ਨਾਸ ਮਾਰਿਆ ਪਿਆ ਬੱਚੇ ਦਾ ਵਿਚਾਰੇ ਦਾ। ਤੇ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਪਤਵੰਤੇ ਸੱਜਣ ਇੱਥੇ ਸਾਡੇ ਕੋਲ ਲੈ ਕੇ ਆਏ ਸੀਗੇ, ਤੇ ਵਾਹਿਗੁਰੂ ਕਿਰਪਾ ਕਰੇ ਸੁਮਨਪ੍ਰੀਤ ਸਿੰਘ ਹੁਣ ਇੱਥੇ ਰਹਿ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੇ, ਅਸੀਂ ਇਹਦੇ ਮਾਂ-ਬਾਪ ਬਣ ਸਕੀਏ। ਚਾਈਲਡ ਵੈਲਫੇਅਰ ਵੱਲੋਂ, ਸੀ ਡਬਲਯੂ ਸੀ ਵੱਲੋਂ ਇਹਨੂੰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਿਕਮੈਂਡ ਕੀਤਾ ਗਿਆ ਵਾ। ਹੁਣ ਅਸੀਂ ਇਹਨੂੰ ਬੱਚੇ ਨੂੰ ਆਪਣੇ supneya da ghar ਲੈ ਕੇ ਜਾ ਰਹੇ ਹਾਂ, ਜਿੱਥੇ ਇਹ ਦੂਸਰੇ ਬੱਚਿਆਂ ਦੇ ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੂਗਾ। ਬੋਲੇ ਸੋ ਨਿਹਾਲ। supneya da ghar ਵਿੱਚ ਕਦਮ ਧਰ ਲਿਆ ਸਾਡੇ ਸੁਮਨਪ੍ਰੀਤ ਸਿੰਘ ਨੇ। ਕਰਿਓ ਜੀ ਅਰਦਾਸ ਇਸ ਬੱਚੇ ਲਈ, ਇਸ ਬੱਚੇ ਦੀ ਚੜ੍ਹਦੀ ਕਲਾ ਲਈ, ਇਸ ਬੱਚੇ ਦੀ ਤੰਦਰੁਸਤੀ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਇਹ ਦੇਖੀਆਂ ਵੀਡੀਓ, ਇਹ ਧੰਨਵਾਦ ਆ ਸਰਪੰਚ ਸਾਹਿਬ ਉਹਨਾਂ ਦਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਬਾਈ ਉਹਨਾਂ ਨੇ ਬਾਈ ਉਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬੱਚੇ ਦੀ ਹਾਲਤ ਦਿਨੋਂ ਦਿਨ ਬਦ ਤੋਂ ਬਦਤਰ ਹੋਈ ਜਾਂਦੀ ਆ, ਇਹਨਾਂ ਨੇ ਆਪਣੇ ਪੱਧਰ ਤੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਬੱਚੇ ਨੂੰ ਦਵਾਈ, ਇਹਨਾਂ ਨੂੰ ਦਵਾਈ ਦਿਵਾਉਣੀ, ਇਹਨਾਂ ਦੀ ਥੋੜ੍ਹੀ ਕਾਉਂਸਲਿੰਗ ਕਰਨੀ, ਪਰ ਕਿਸੇ ਤਰੀਕੇ ਸਮੱਸਿਆ ਦਾ ਹੱਲ ਨਹੀਂ, ਸਮੱਸਿਆ ਵੱਧਦੀ ਗਈ। ਫਿਰ ਵੀਰੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ।
ਸੀ ਡਬਲਯੂ ਸੀ ਨਾਲ, ਚਾਈਲਡ ਵੈਲਫੇਅਰ ਨਾਲ ਸੰਪਰਕ ਕੀਤਾ, ਫਿਰ ਇੱਥੇ ਬੱਚੇ ਨੂੰ ਲੈ ਕੇ ਆਏ ਸਾਡੇ ਕੋਲ। ਅੱਜ ਇਹ ਬੱਚੇ ਨੂੰ ਛੱਡਣ ਆਏ ਨੇ ਸਾਡੇ ਕੋਲੇ, ਇਹਦੇ ਮੰਮੀ ਪਾਪਾ ਵੀ ਨਾਲ ਆ। ਅਸਲ 'ਚ ਕੱਲ੍ਹ ਆਏ ਸੀ ਲੈ ਕੇ ਬੱਚੇ ਨੂੰ, ਕੱਲ੍ਹ ਫਿਰ ਇਕੱਲੇ ਬੱਚੇ ਨੂੰ ਲੈ ਕੇ ਆਏ ਸੀ। ਅਸੀਂ ਕਿਹਾ ਸੀ ਵੀ ਤੁਸੀਂ ਮੰਮੀ ਪਾਪਾ ਨੂੰ ਵੀ ਇੱਕ ਵਾਰੀ ਜ਼ਰੂਰ ਲਿਆਓ, ਵੀ ਅਸੀਂ ਚਾਹੁੰਦੇ ਹਾਂ ਵੀ ਜੇ ਉਹ ਵੀ ਮੰਨ ਜਾਣ ਤਾਂ ਆਪਾਂ ਉਹਨਾਂ ਨੂੰ ਵੀ ਨਾਲ ਰੱਖ ਲਈਏ, ਵੀ ਚਲੋ ਤਿੰਨੇ ਹੀ ਇੱਥੇ ਰਹਿ ਪੈਣਗੇ। ਜੇ ਬੱਚਾ ਸਾਡੇ ਕੋਲ ਰਹਿ ਜਾਊ, ਜੇ ਮੰਮੀ ਪਾਪਾ ਨੇ ਮੁੜਨਾ ਹੋਊ ਮੁੜ ਜਾਣਗੇ ਬਾਅਦ 'ਚ ਥੋੜ੍ਹਾ ਟਾਈਮ ਲਾ ਕੇ, ਵੀ ਚਲੋ ਉਹਨਾਂ ਨੂੰ ਵੀ ਦਵਾਈ ਬੂਟੀ ਦਵਾ ਕੇ ਤਾਂ ਦੇਖੀਏ। ਪਰ ਬਾਈ ਗੁਰਦੀਪ ਸਿੰਘ ਐਗਰੀ ਨਹੀਂ ਕਰ ਰਿਹਾ ਰਹਿਣ ਲਈ, ਕਹਿੰਦਾ ਨਹੀਂ ਮੈਂ ਫੇਰ ਆ ਜਾਊਂਗਾ, ਮੰਨ ਨਹੀਂ ਰਿਹਾ ਵੀ ਮੈਂ ਇੱਥੇ ਰਹਿਣਾ ਵਾ। ਔਰ ਇਹ ਤਾਂ ਵਿਚਾਰੀ ਭਗਤਣੀ ਆ, ਇਹਨੂੰ ਤਾਂ ਜਿਵੇਂ ਉਹਨੇ ਕਹਿ ਦੇਣਾ ਇਹਨੇ ਤਾਂ ਉਵੇਂ ਕਰਨਾ ਵਾ। ਦੇਖੋ ਆਪਣੇ ਪਿੰਡਾਂ ਦੇ ਵਿੱਚ ਕਈ ਵਾਰੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਕਿਸੇ ਪਰਿਵਾਰ ਦੇ, ਕੋਈ ਬੱਚਾ ਜਨਮ ਤੋਂ ਮੰਦਬੁੱਧੀ ਆ, ਜਾਂ ਕੋਈ ਕੋਈ ਇਸ ਤਰ੍ਹਾਂ ਦੇ ਵੀਰ ਨੇ, ਜਾਂ ਇਹੋ ਜਿਹੇ ਵਿਆਹੇ ਹੋਏ ਜੋੜੇ ਨੇ, ਜਾਂ ਕੋਈ ਇਕੱਲੀ ਭੈਣ ਆ, ਕੋਈ ਇਕੱਲਾ ਵੀਰ ਆ। ਅੱਗੇ ਜੇ ਕੋਈ ਇੱਦਾਂ ਦਾ ਪਿੰਡ 'ਚ ਬੰਦਾ ਹੁੰਦਾ ਸੀ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਤੇ ਸਾਰਾ ਪਿੰਡ ਹੀ ਉਹਨਾਂ ਦੀ ਸਪੋਰਟ ਕਰਦਾ ਸੀਗਾ ਤੇ ਉਹਨੂੰ ਹਰ ਤਰੀਕੇ ਨਾਲ ਉਹਨਾਂ ਨੂੰ ਖੁਸ਼ ਰੱਖਣ ਦਾ ਯਤਨ ਕਰਦੇ ਸੀ ਲੋਕ। ਪਰ ਅੱਜ ਕੱਲ੍ਹ ਮਾਂ ਪਿਓ ਕੋਲੇ ਜਾਂ ਆਪਣੇ ਵੱਡੇ ਵਡੇਰਿਆਂ ਕੋਲੇ ਉਹਨੂੰ ਬੰਨ੍ਹ ਕੇ ਰੱਖਣ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਰਹਿ ਜਾਂਦਾ, ਕਿਉਂਕਿ ਲੋਕਾਂ ਦੀ ਬਰਦਾਸ਼ਤ ਸ਼ਕਤੀ ਘਟੀ ਹੋਈ ਹੈ ਬਹੁਤ ਜ਼ਿਆਦਾ। ਲੋਕ ਬਿਲਕੁਲ ਟੋਲਰੇਟ ਨਹੀਂ ਕਰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹ ਮੈਂਟਲੀ ਠੀਕ ਹੈ ਜਾਂ ਨਹੀਂ ਠੀਕ। ਇਸੇ ਕਰਕੇ ਅੱਜ ਧੰਨਵਾਦ ਦੇ ਪਾਤਰ ਨੇ, ਵਧਾਈ ਦੇ ਪਾਤਰ ਨੇ ਵੀਰ ਹੁਣੀ, ਸਰਪੰਚ ਹੁਣੀ, ਜਿਨ੍ਹਾਂ ਨੇ ਇਹ ਆਪਣੇ ਨਗਰ ਦੇ ਵਿੱਚੋਂ ਉਪਰਾਲਾ ਕੀਤਾ, ਪਹਿਲ ਕੀਤੀ ਇਸ ਬੱਚੇ ਵਾਸਤੇ। ਕਿਉਂਕਿ ਘਰੇ ਇਹ ਤਾਂ ਬੰਨ੍ਹ ਕੇ ਰੱਖਦੇ ਸੀ ਬੱਚੇ ਨੂੰ, ਬੰਨ੍ਹ ਦਿੰਦੇ ਸੀ, ਕੁੱਟਦੇ ਵੀ ਬਹੁਤ ਜ਼ਿਆਦਾ ਹੀ ਕੁੱਟਦੇ ਸੀ। ਤੇ ਵੀਰ ਉਹਨਾਂ ਨੇ ਆਪਣਾ ਫਰਜ਼ ਸਮਝਦੇ ਅੱਜ ਇਸ ਬੱਚੇ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਪਹੁੰਚਦਾ ਕੀਤਾ ਵਾ। ਤੇ ਬਸ ਅਰਦਾਸ ਕਰਿਓ ਸੁਮਨਪ੍ਰੀਤ ਇੱਥੇ ਸਾਡੇ ਕੋਲ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਇੱਕ ਇਹ ਮਾਸੂਮ ਬੱਚਾ, ਇਹਦੀ ਮਾਸੂਮੀਅਤ ਨੂੰ ਅਸੀਂ ਬਰਕਰਾਰ ਰੱਖ ਸਕੀਏ। ਸਾਨੂੰ ਸੱਚੇ ਪਾਤਸ਼ਾਹ waheguru ਹਿੰਮਤ ਬਖਸ਼ਣ ਵੀ ਅਸੀਂ ਇੱਕ ਇਸ ਬੱਚੇ ਦੇ ਮਾਂ-ਬਾਪ ਵਾਂਗ ਇਹਦੀ ਸੇਵਾ ਕਰ ਸਕੀਏ। ਔਰ waheguru ਗੁਰਦੀਪ ਸਿੰਘ ਨੂੰ ਤੇ ਜੋਤੀ ਭੈਣ ਨੂੰ ਵੀ ਸੁਮੱਤ ਬਖਸ਼ਣ ਵੀ ਇਹ ਵੀ ਠੀਕ ਹੋਣ, ਤੰਦਰੁਸਤ ਹੋਣ, ਇੱਕ ਚੰਗਾ ਜੀਵਨ ਬਤੀਤ ਕਰਨ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ, ਸ਼ੁਕਰੀਆ ਸਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਜਿਹੜੇ ਇੰਨੀ ਸੇਵਾ ਤੁਸੀਂ ਕਰ ਰਹੇ ਹੋ, ਧੰਨਵਾਦ ਹੀ ਆ ਵੀ ਬੱਚੇ ਦੇ ਬਹੁਤ ਮਾੜੇ ਹਾਲਾਤ ਸੀਗੇ, ਪਹਿਲਾਂ ਤੁਹਾਨੂੰ ਸਾਰਾ ਦੱਸਿਆ।
ਜੀ ਜੀ ਬਾਈ ਜੀ,
ਚਲੋ ਇਹਦੀ ਵਧੀਆ ਜ਼ਿੰਦਗੀ, ਚਲੋ ਇੱਥੇ ਅਸੀਂ ਚਾਹੁੰਦੇ ਹਾਂ ਵੀ ਵਧੀਆ ਠੀਕ ਹੀ ਹੋ ਸਕਦਾ, ਠੀਕ ਹੋ ਜਾਓ। ਪਹਿਲਾਂ ਇਹਦੀ ਕਾਉਂਸਲਿੰਗ ਵੀ ਨਹੀਂ ਚੰਗੇ ਤਰੀਕੇ ਨਾਲ ਹੋਈ ਸ਼ਾਇਦ।
ਜੀ ਜੀ ਨਹੀਂ ਕੋਈ ਨਾ ਜੀ,
ਚਲੋ ਵਧੀਆ ਇੱਥੇ ਬੱਚਿਆਂ 'ਚ ਦੂਸਰਿਆਂ 'ਚ ਰਹੂਗਾ। ਚਲੋ ਡਾਕਟਰ ਸਾਹਿਬ ਵੀ ਇਹਨਾਂ ਇਹਦਾ ਧਿਆਨ ਰੱਖਣਗੇ ਸਾਰਾ। ਚਲੋ ਅਸੀਂ ਚਾਹੁੰਦੇ ਬਹੁਤ ਵਧੀਆ, ਵਾਹਿਗੁਰੂ ਇਹ ਠੀਕ ਹੋ ਜੇ ਤਾਂ ਸਾਡੇ ਪਿੰਡ ਆ, ਅਸੀਂ ਤਾਂ ਠੀਕ ਹੋ ਕੇ ਆਵੇ ਸਾਡੇ ਪਿੰਡ। ਘਰ ਬਾਰ ਇਹਨਾਂ ਹੈਗਾ ਇਹਨਾਂ ਕੋਲੇ, ਚਲਾ ਕੇ ਬਣਨ ਵਾਲਾ ਉਹ ਹੌਲੀ ਹੌਲੀ ਬਣ ਜਾਊਗਾ, ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਹੋ ਜਾਊ।
ਹੋ ਜੂ ਸਭ ਕੁਝ, ਹੋ ਜੂ ਸਭ ਕੁਝ ਹੋ ਜੂ।
ਧੰਨਵਾਦ ਭਾਈ ਸਾਹਿਬ ਤੁਹਾਡਾ ਬਹੁਤ ਧੰਨਵਾਦ।
ਵਾਹਿ ਖਾਲਸਾ ਵਾਹਿਗੁਰੂ।
waheguru ਜੀ।